ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube ਤੇ। ਕਿਸਾਨ ਭਰਾਵੋ, ਅੱਜ ਜਿਹੜੀ ਆਪਣੀ ਕਣਕ ਹੈਗੀ ਇਹ 20 ਕੁ ਦਿਨਾਂ ਦੀ ਹੋ ਚੁੱਕੀ ਹੈਗੀ ਤੇ ਇਹਦੇ ਤੇ ਆਪਾਂ ਜਿਹੜਾ ਜਿੰਦੂ ਵਾਲਾ ਸਾਲਟ ਆਉਂਦਾ ਪਾਇਰੈਕਸਾ ਸਲਫਰੋਨ, ਉਹ ਕਰ ਰਹੇ ਹਾਂਗੇ। ਜਾਣੀ ਇੱਕ ਕਿੱਲੇ ਦੇ ਉੱਤੇ ਆਪਾਂ ਵਰਤ ਰਹੇ ਹਾਂਗੇ ਇਹਨੂੰ 80 ਕੁ ਗ੍ਰਾਮ ਦੇ ਨੇੜੇ ਤੇੜੇ ਆ ਜਿਹੜਾ ਆਪਾਂ ਉਹ ਸਾਲਟ ਆ ਜਿਹੜਾ ਆਪਾਂ ਆਪਣੇ ਖੇਤ ਦੇ ਵਿੱਚ ਵਰਤੋਂ ਕਰ ਰਹੇ ਹਾਂਗੇ। ਤੇ 1 ਏਕੜ ਦੇ ਵਿੱਚ ਜਿਹੜੀ ਆਪਾਂ ਵਰਤੋਂ ਕਰਾਂਗੇ ਉਹ ਦੇ ਨਾਲ ਇੱਕ ਪਾਇਰੋਕਸਲਫਰਾਨ 80 ਗ੍ਰਾਮ ਤੇ ਨਾਲ 1.5 ਕੁ ਪੈਕਟ ਆ ਜਿਹੜਾ ਉਹ ਟੌਪਕ ਦਾ ਪਾ ਕੇ ਉਹ ਕਰਾਂਗੇ ਆਪਾਂ, ਤੇ ਉਹਦਾ ਵੇਖਾਂਗੇ ਵੀ ਆਪਾਂ ਨੂੰ ਕਿਹੋ ਜਿਹਾ ਜਿਹੜਾ ਰਿਜ਼ਲਟ ਹੈ ਉਹ ਵੇਖਣ ਨੂੰ ਮਿਲ ਰਿਹਾ ਹੈਗਾ। ਤੇ ਆਪਾਂ ਜਿਹੜਾ ਇਹਨੂੰ ਕੀੜੇ ਤੋਂ ਇਹਦੀ ਸਪਰੇਅ ਆ ਜਿਹੜੀ ਉਹ ਕਰਵਾ ਰਹੇ ਹਾਂਗੇ। ਤੁਸੀਂ ਵੇਖ ਰਹੇ ਹੋਵੋਗੇ ਵੀ ਜਿਹੜੇ ਸਿਰ ਦੇ ਵਾਲਾਂ ਵਾਂਗੂ ਹੈ ਜਿਹੜਾ ਗੁੱਲੀ ਡੰਡਾ ਹੈਗਾ ਉਹ ਆਪਣੇ ਖੇਤ ਦੇ ਵਿੱਚ ਜਿਹੜਾ ਨਜ਼ਰ ਆ ਰਿਹਾ ਹੈਗਾ। ਤੇ ਆਪਾਂ ਵੈਸੇ ਰੌਣੀ ਕਰਕੇ ਜਿਹੜਾ ਵਾਹਣ ਬੀਜਿਆ ਸੀਗਾ, ਰੌਣੀ ਤੋਂ ਪਹਿਲਾਂ ਵੀ ਆਪਣੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗੁੱਲੀ ਡੰਡਾ ਉੱਗਿਆ ਸੀਗਾ ਤੇ ਸਾਨੂੰ ਉਮੀਦ ਸੀ ਵੀ ਰੌਣੀ ਦੇ ਵਿੱਚ ਆ ਜਿਹੜਾ ਗੁੱਲੀ ਡੰਡਾ ਹਰਾ ਹੋ ਗਿਆ, ਵੀ ਹੁਣ ਜ਼ਿਆਦਾ ਜਿਹੜਾ ਗੁੱਲੀ ਡੰਡਾ ਆਪਣੇ ਖੇਤ ਦੇ ਵਿੱਚ ਨਹੀਂ ਹੁੰਦਾ। ਤੁਸੀਂ ਵੇਖ ਸਕਦੇ ਹੋਗੇ ਵੀ ਆਹ ਸਾਈਡ ਦੇ ਉੱਤੇ ਧੁਰ ਤੱਕ ਹੀ ਆਪਣੇ ਜਿਹੜਾ ਗੁੱਲੀ ਡੰਡਾ ਹੀ ਗੁੱਲੀ ਡੰਡਾ ਆਪਾਂ ਨੂੰ ਨਜ਼ਰ ਆ ਰਿਹਾ ਹੈਗਾ। ਅਸੀਂ ਇਸ ਕਰਕੇ ਸਪਰੇਅ ਨਹੀਂ ਕਰਾਈ ਸੀਗੀ ਵੀ ਆਪਣੀ ਰੌਣੀ ਵਾਲਾ ਵਾਹਣ ਹੈ, ਵੀ ਇਹ ਤਾਂ ਪਹਿਲਾਂ ਹੀ ਬਹੁਤ ਹਰਾ ਹੋ ਗਿਆ। ਤੇ ਇੱਕ ਲੌ ਕਿਸਾਨ ਭਰਾਵੋ ਉਦੋਂ ਹਰਾ ਹੋ ਗਿਆ ਤੇ ਜਿਹੜਾ ਹੇਠਲਾ ਲੌ ਸੀ ਜਦ ਆਪਾਂ ਵਾਹੀ ਕੀਤੀ ਤਾਂ ਉਹਦੇ ਵਿੱਚ ਜਿਹੜਾ ਇਹ ਫੇਰ ਉੱਗ ਪਿਆ। ਤੇ ਇਹਦੇ ਕਰਕੇ ਆਪਾਂ ਫਿਰ ਸੋਚਿਆ ਵੀ ਆਪਾਂ ਜਿਹੜੀ ਉਹ ਸਪਰੇਅ ਹੈਗੀ ਉਹ ਕਰਵਾ ਦਿੰਦੇ ਆਂਗੇ। ਤੇ 80 ਕੁ ਗ੍ਰਾਮ ਹੈ ਜਿਹੜੀ ਆਪਾਂ ਇਹਦੀ ਡੋਜ਼ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਰਹੇ ਹਾਂਗੇ। ਤੇ ਜਿਹੜੇ ਕਿਸਾਨ ਵੀਰ ਕਰਦੇ ਨੇਗੇ ਥੋੜ੍ਹਾ ਜਿਹਾ ਹਵਾ ਦਾ ਜ਼ਰੂਰ ਵੇਖ ਲਿਆ ਕਰਨ, ਜਾਂ ਤਾਂ ਸਵੇਰੇ ਕਰਨ ਜਾਂ ਫਿਰ ਉਹਨੂੰ ਜਿਹੜਾ ਸ਼ਾਮ ਨੂੰ ਜਦ ਹਵਾ ਦਬ ਜਾਂਦੀ ਹੈ 4 ਕੁ ਵਜੇ ਤੋਂ ਬਾਅਦ ਉਦੋਂ ਕਰਨ, ਕਿਉਂਕਿ ਹਵਾ ਦੇ ਵਿੱਚ ਆ ਜਿਹੜੀ ਦਵਾਈ ਪ੍ਰੋਪਰ ਖੇਤ ਦੇ ਉੱਤੇ ਨਹੀਂ ਪੈਂਦੀ ਤੇ ਉੜ ਕੇ ਗੁਆਂਢੀਆਂ ਦੀ ਜਾਈ ਜਾਂਦੀ ਹੈ ਤੇ ਆਪਾਂ ਨੂੰ ਵਧੀਆ ਜਿਹੜਾ ਰਿਜ਼ਲਟ ਹੈ ਉਹ ਵੇਖਣ ਨੂੰ ਨਹੀਂ ਮਿਲ ਰਿਹਾ। ਸੋ ਧੂੜਾ ਵੀ ਬਹੁਤ ਵਧੀਆ ਬਣ ਰਿਹਾ ਤੇ ਥੋੜ੍ਹਾ ਜਿਹਾ ਜਿਹੜੇ ਗੰਨਾਂ ਨੇਗੀਆਂ ਉਹ ਪ੍ਰੈਸ਼ਰ ਵਾਲੇ ਹੁੰਦੀਆਂ ਨੇ, ਉੱਚੀਆਂ ਨੀਵੀਆਂ ਵੀ ਹੋ ਜਾਂਦੀਆਂ ਨੇਗੀਆਂ, ਉਹਦੇ ਕਰਕੇ ਅਸੀਂ ਥੋੜ੍ਹੀ ਜਿਹੀ ਨੀਵੀਂ ਕੀਤੀ ਹੈਗੀ ਤਾਂ ਕਿ ਜਿਹੜੀ ਦਵਾਈ ਪ੍ਰੋਪਰ ਹੈ ਜਿਹੜੀ ਆਪਣੇ ਵਾਹਣ ਦੇ ਉੱਤੇ ਪਵੇ। ਤੁਸੀਂ ਵੇਖ ਸਕਦੇ ਹੋਗੇ ਕਿਸਾਨਾਂ ਭਰਾਵੋ, ਦੇਖ ਸਕਦੇ ਹੋ ਜਿਵੇਂ ਬਿਲਕੁਲ ਧੂੜੇ ਦੇ ਰੂਪ ਦੇ ਵਿੱਚ ਹੈ ਜਿਹੜਾ ਆਪਾਂ ਨੂੰ ਨਜ਼ਰ ਆ ਰਿਹਾ, ਜਿਹੜੀ ਪ੍ਰੋਪਰ ਹੈ ਸਾਰੇ ਕਿਤੇ ਜਿਹੜੀ ਦਵਾਈ ਆਪਣੇ ਪੈ ਰਹੀ ਹੈਗੀ। ਸੋ ਬਾਕੀ ਪਾਣੀ ਲਾਵਾਂਗੇ ਆਪਾਂ ਤੀਏ ਦਿਨ ਇਹਨੂੰ, ਤੀਏ ਦਿਨ ਯਾਰ ਪਾਣੀ ਲਾਵਾਂਗੇ ਫਿਰ ਇਹਦੇ ਰਿਜ਼ਲਟ ਦਾ ਜਿਹੜਾ ਆਪਾਂ ਨੂੰ ਬਿਲਕੁਲ ਹੀ ਪਤਾ ਲੱਗ ਜੂਗਾ, ਕਿਉਂਕਿ ਆਪਾਂ ਜਿਹੜਾ 1 ਏਕੜ ਦੇ ਟੌਪਕ ਨਾਲ ਮਿਕਸ ਕੀਤੀ ਹੈਗੀ ਉਹਦੇ ਬਾਰੇ ਵੀ ਆਪਾਂ ਨੂੰ ਪਤਾ ਲੱਗ ਜੂ ਵੀ ਉਹਦਾ ਰਿਜ਼ਲਟ ਕਿਵੇਂ ਆਉਂਦਾ ਹੈ। ਤੇ ਕਈ ਵੀਰ ਰਮਾਉਣ ਸਾਰ ਜਿਹੜੀ ਸਨਕੋਰ ਵੀ ਪਾ ਰਹੇ ਨੇਗੇ, ਤੇ ਉਹ ਵੀ ਦੇਖ ਰਹੇ ਨੇ ਵੀ ਉਹਦਾ ਵੀ ਰਿਜ਼ਲਟ ਕਿਵੇਂ ਆਉਂਦਾ ਹੈਗਾ। ਵੈਸੇ ਜਿਹੜਾ ਇਹ ਸਾਲਟ ਹੈ ਪਾਇਰੋਕਸਾਸਲਫਰੋਨ ਜਿੰਦੂ ਵਾਲਾ, ਜਿਹੜੀ ਮਰਜ਼ੀ ਕੰਪਨੀ ਨਾਲ ਲੈ ਲਓ, ਜਾਣੀ ਸਾਲਟ ਉਹੀ ਹੋਣਾ ਚਾਹੀਦਾ ਹੈਗਾ। ਤੇ ਉਹਦਾ ਵੀ ਜਾਣੀ ਕਣਕ ਤੇ ਕੋਈ ਜ਼ਿਆਦਾ ਅਸਰ ਮਾੜਾ ਨਹੀਂ ਕਰਦੀ। ਸੋ ਪਾਣੀ ਲਾ ਕੇ ਤੁਹਾਨੂੰ ਫੇਰ ਦੁਬਾਰੇ ਵੀਡੀਓ ਬਣਾ ਕੇ ਆਪਾਂ ਵੇਖਾਂਗੇ ਵੀ ਕਿੰਨਾ ਕੁ ਵਧੀਆ ਆਪਾਂ ਨੂੰ ਰਿਜ਼ਲਟ ਹੈ, ਕਿੰਨੇ ਕੁ ਪਰਸੈਂਟ ਇਹਨੇ ਕੰਮ ਕੀਤਾ, 100% ਕੀਤਾ ਜਾਂ 50 ਜਾਂ 70%। ਸੋ ਧੰਨਵਾਦ, ਸਤਿ ਸ੍ਰੀ ਅਕਾਲ ਜੀ।